ਜਿਹੜਾ ਕੰਮ ਹੈ ਉਹ ਕਰਵਾਵਾਂਗੇ। ਚੇਤਨ ਸਿੰਘ ਜੋੜਾ ਮਾਜਰਾ ਦੀ ਵੀ ਉੱਥੇ ਹੀ ਪਾਣੀ ਜਾਂਦਾ ਹੈ, ਮੰਤਰੀ ਸੀਐਮ ਸਾਹਿਬ ਦੇ ਵੀ ਹਲਕੇ ਦੇ ਵਿੱਚ ਉਹ ਪਾਣੀ ਜਾਂਦਾ।
ਅਸੀਂ ਜਿਵੇਂ ਹਰਮੀਤ ਨੇ ਵੀ ਕਿਹਾ ਕਿ ਤੁਸੀਂ ਬਹੁਤ ਮਾਣ ਬਖਸ਼ਿਆ, ਅਸੀਂ ਉਹ ਮਾਣ ਟੁੱਟਣ ਨਹੀਂ ਦਿੰਦੇ, ਅਸੀਂ ਜਾਨ ਲੜਾ ਦਾਂਗੇ ਔਰ ਇਸ ਕੰਮ ਨੂੰ ਅਮਲੀ ਜਾਮਾ ਪਹਿਨਾਵਾਂਗੇ, ਕਾਗਜ਼ਾਂ 'ਚ ਨਹੀਂ ਰਹਿਣ ਦਾਂਗੇ। ਦੇਖੋ, ਜਿਹੜੀ ਕੁਦਰਤੀ ਆਫਤ ਹੈ ਉਹ ਤੋਂ ਤਾਂ ਕਦੇ ਬਚਿਆ ਨਹੀਂ ਜਾ ਸਕਦਾ, ਪਰ ਸਰਕਾਰਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਉਹ ਤੋਂ ਬਚਾਇਆ ਜਾ ਸਕੇ। ਸੋ ਸਾਡੀ ਕੋਸ਼ਿਸ਼ ਆ ਉਹਨੂੰ ਸਾਫ਼ ਸਫਾਈ ਵੀ ਕੀਤੀ ਗਿਆ ਔਰ ਉਹਨੂੰ ਲਾਈਨਿੰਗ ਕਰਕੇ ਉਹਦਾ ਜਿਹੜਾ ਪਾਣੀ ਇਕੱਠਾ ਹੋ ਕੇ ਫਲੋ ਬਾਹਰ ਜਾਂਦਾ ਸੀ ਉਹਨੂੰ ਵੀ ਰੋਕਣ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਆ। ਆਪਾਂ ਇੱਥੇ ਇੱਕ ਮਸ਼ੀਨ ਲਾ ਕੇ ਜਿਹੜੇ ਕੋਈ ਵਿੱਚ ਦਰਖਤ ਬੂਟੇ ਖੜੇ ਨੇ ਉਹ ਵੀ ਸਾਰੀ ਸਿੱਧੀ ਕਰ ਦਾਂਗੇ ਤਾਂ ਕਿ ਜਦੋਂ ਪਾਣੀ ਆਉਂਦਾ ਉਹਦੀ ਡਾਫ ਨਾ ਲੱਗੇ। ਮੈਂ ਦੇਖਿਆ ਬਹੁਤੀ ਥਾਵੇਂ ਨਾ ਡਾਫ ਲੱਗ ਜਾਂਦੀ ਹੈ, ਜਦੋਂ ਡਾਫ ਲੱਗਦੀ ਉਹ ਪਾਣੀ ਓਵਰਫਲੋ ਹੋ ਕੇ ਸਾਈਡਾਂ ਤੇ ਖਿਲਰਦਾ, ਉਹ ਨੁਕਸਾਨ ਜ਼ਿਆਦਾ ਕਰਦਾ। ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ। ਜਦੋਂ ਕਿਸੇ ਕਿਸਾਨ ਦੀ ਫਸਲ ਜਦੋਂ ਮਰਦੀ ਆ ਤਾਂ ਉਹਨੂੰ ਦੋ ਸਾਲ ਚਾਰ ਸਾਲ ਉੱਠ ਨਹੀਂ ਸਕਦਾ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਨੁਕਸਾਨ ਹੋਣ ਤੋਂ ਬਚਾਈਏ। ਸੋ ਜਿਹੜੀ ਕੋਈ ਸਾਫ਼ ਸਫਾਈ ਹੋਣ ਵਾਲੀ ਆ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੁਹਾਨੂੰ ਦਸੰਬਰ ਦੇ ਵਿੱਚ ਹੀ ਮਸ਼ੀਨ ਦੇ ਦਈਏ ਤਾਂ ਕਿ ਜਿਹੜੀ ਸਫਾਈ ਕਰਨ ਲਈ ਉਹ ਪਹਿਲੀ ਹੋ ਜੇ, ਸਮਾਂ ਰਹਿੰਦੇ ਹੋ ਜੇ, ਤਾਂ ਕਿ ਵਿੱਚ ਅੜਚਣ ਨਾ ਕੋਈ ਆਵੇ।
ਹਾਂਜੀ ਸਰ। ਅੱਜ ਅਸੀਂ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਨੂੰ ਇੱਥੇ ਬੁਲਾਇਆ, ਸਮੂਹ ਇਹਨਾਂ ਦੀ ਸਾਰੀ ਟੀਮ ਨੂੰ। ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਮੈਨੂੰ ਸਾਡੇ ਇੱਥੋਂ ਜਿੰਨੇ ਵੀ ਕਿਸਾਨ ਨੇ, ਕਿਸਾਨ ਯੂਨੀਅਨਾਂ ਨੇ, ਉਹਨਾਂ ਸਾਰਿਆਂ ਨੇ ਬੁਲਾ ਕੇ ਇਸ ਟਾਂਗਰੀ ਬਾਰੇ, ਘੱਗਰ ਬਾਰੇ ਤੇ ਨਦੀ ਬਾਰੇ ਗੱਲ ਕੀਤੀ ਸੀ, ਮਾਰਕੰਡੇ ਬਾਰੇ ਵੀ ਇਹਦਾ ਇਹਦੀ ਸਫਾਈ ਕਰਾਈ ਜਾਵੇ। ਇੱਥੇ ਜਿੱਥੇ ਜ਼ਮੀਨ ਐਕਵਾਇਰ ਹੋਣ ਵਾਲੀ ਹੈ, ਜਿਹੜੇ ਛੋਟੇ ਛੋਟੀਆਂ ਖਾਨਾਂ ਆ, ਵੀ ਜ਼ਮੀਨ ਐਕਵਾਇਰ ਹੋ ਜੇ ਤੇ ਫਿਰ ਇਹ ਸਾਡਾ ਜਿਹੜਾ ਪਾਣੀ ਦਾ ਜਿਹੜਾ ਮਸਲਾ ਹੱਲ ਹੋ ਸਕਦਾ। ਮੈਂ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਰੀ ਸਮੂਹ ਟੀਮ ਲੈ ਕੇ ਸਾਡੇ ਹਲਕਾ ਸਨੌਰ ਦੇ ਵਿੱਚ ਇਸ ਧੰਨਾ ਭਗਤ ਗੁਰਦੁਆਰੇ ਦੇ ਵਿੱਚ ਰੱਖਿਆ ਸੀ ਪ੍ਰੋਗਰਾਮ, ਵੀ ਉੱਥੇ ਆਣ ਕੇ ਲੋਕਾਂ ਦੀਆਂ ਸਮੱਸਿਆ ਸੁਣੋ ਤੇ ਸਾਨੂੰ ਵਿਸ਼ਵਾਸ ਦਿਵਾਓ ਵੀ ਬਹੁਤ ਜਲਦੀ ਅਸੀਂ ਜਿਹੜਾ ਕੰਮ ਆ ਉਹਨੂੰ ਜਾਮਾ ਪਹਿਨਾਵਾਂਗੇ।
ਐਮਐਲਏ ਸਾਹਿਬ, ਵਿਧਾਨ ਸਭਾ 'ਚ ਤੁਸੀਂ ਮੁੱਦਾ ਚੱਕਿਆ ਸੀ।
ਸਾਰਾ ਕੁਝ ਕਰਵਾ ਕੇ ਟੰਗੇ ਜੇ ਟਾਈਮ ਹੈਗਾ।
ਟਾਂਗਰੀ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੱਡੀ ਰਾਜਨੀਤੀ ਕਰਦੀ ਰਹੀ ਇਸ ਇਲਾਕੇ ਨਾਲ, ਠੀਕ ਹੈ?
ਉਹ ਸਾਡੇ ਕੋਲੋਂ ਇਸ ਤਰ੍ਹਾਂ ਵੀ ਉਹ ਤਾਂ ਬਾਹਰ ਦੇ ਸੀ ਸਾਰੇ, ਅਸੀਂ ਹੁਣ ਇੱਥੋਂ ਦੇ। ਮੇਰੀ ਆਪਣੀ ਪੈਲੀ 'ਚ ਮਾਰ ਪੈਂਦੀ ਆ, ਠੀਕ ਹੈ ਕਿ ਨਹੀਂ? ਉਹ ਉਹ ਇਕੱਲੀ ਰਾਜਨੀਤੀ ਕਰਨ ਆਉਂਦੇ ਸੀ। ਮੈਂ ਤੇ ਮੈਨੂੰ ਪਤਾ ਹੈ ਬਾਅਦ 'ਚ ਮੇਰਾ ਇਹਨਾਂ ਨੇ ਗੱਲ ਨਹੀਂ ਛੱਡਣਾ ਲੋਕਾਂ ਨੇ, ਜੇ ਮੈਂ ਇਹਨਾਂ ਕੋਲ ਝੂਠ ਬੋਲ ਕੇ ਵੋਟਾਂ ਲਈਆਂ। ਅਸੀਂ ਜਿਹੜਾ ਕੰਮ ਆ ਉਹ ਕਰਵਾਵਾਂਗੇ। ਚੇਤਨ ਸਿੰਘ ਜੋੜਾ ਮਾਜਰਾ ਦੀ ਵੀ ਉੱਥੇ ਹੀ ਪਾਣੀ ਜਾਂਦਾ ਹੈ, ਮੰਤਰੀ ਸੀਐਮ ਸਾਹਿਬ ਦੇ ਵੀ ਹਲਕੇ ਦੇ ਵਿੱਚ ਉਹ ਪਾਣੀ ਜਾਂਦਾ।
ਸਨੌਰ ਦੇ ਵਿੱਚ ਮੇਰੇ ਛੋਟੇ ਭਰਾ ਹਰਮੀਤ ਸਿੰਘ ਪਠਾਨਮਾਜਰਾ ਦੇ ਸੱਦੇ ਤੇ ਆਇਆ, ਕਿਉਂਕਿ ਕੁਝ ਨਦੀ ਹੈ ਇੱਥੇ, ਟਾਂਗਰੀ ਹੈ, ਘੱਗਰ ਹੈ, ਮਾਰਕੰਡਾ ਹੈ, ਉਹਦੇ ਨਾਲ ਜਿਹੜਾ ਕਾਫੀ ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ। ਸੋ ਉਹਦੇ ਵਾਸਤੇ ਉਰੇ ਪਿਛਲੇ ਦਿਨੀ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਹਰਮੀਤ ਬਾਈ ਦੇ ਥਰੂ ਜਿਹੜਾ ਸੱਦਾ ਦਿੱਤਾ ਕਿ ਅਸੀਂ ਸੋ ਅੱਜ ਇੱਥੇ ਪਹੁੰਚਿਆ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਨੇ ਔਰ ਬਹੁਤ ਜਲਦ ਕੋਸ਼ਿਸ਼ ਹੈ ਸਾਡੀ ਕਿ ਇਸ ਸੰਕਟ ਦੇ ਵਿੱਚੋਂ ਜਿਹੜਾ ਹਲਕਾ ਸਨੌਰ ਨੂੰ ਕੱਢਿਆ ਜਾਊਗਾ, ਤਾਂ ਕਿ ਜਿਹੜਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਜਦੋਂ ਕਿਸੇ ਕਿਸਾਨ ਦੀ ਫਸਲ ਜਦੋਂ ਮਰਦੀ ਆ ਤਾਂ ਉਹਨੂੰ ਦੋ ਸਾਲ ਚਾਰ ਸਾਲ ਉੱਠ ਨਹੀਂ ਸਕਦਾ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਨੁਕਸਾਨ ਹੋਣ ਤੋਂ ਬਚਾਈਏ ਔਰ ਜਿਹੜੀ ਕੋਈ ਸਫਾਈ ਹੋਣ ਵਾਲੀ ਆ ਉਹਨੂੰ ਸਮਾਂ ਰਹਿੰਦੀ ਜਿਹੜਾ ਸਾਫ਼ ਕਰੀਏ ਔਰ ਜਿਹੜੀ ਕੋਈ ਲਾਈਨਿੰਗ ਕਰਨ ਵਾਲੀ ਆ ਉਹਨੂੰ ਵੀ ਜਿਹੜਾ ਕਰਕੇ ਆ ਇਹ ਸਨੌਰ ਹਲਕਾ ਜਿਹੜਾ ਉਹਨੂੰ ਇਸ ਦਲਦਲ ਦੇ ਵਿੱਚੋਂ ਜਿਹੜਾ ਕੱਢਿਆ ਜਾਵੇ।
ਮੰਤਰੀ ਜੀ, ਇਹ ਮੇਨ ਸੜਕ ਹੈ, ਦੂਜੇ ਅ, ਪ੍ਰਦੇਸ਼ ਨੂੰ ਵੀ ਜੁੜਦੀ ਹੈ, ਹਰਿਆਣੇ ਨੂੰ ਵੀ ਜੁੜਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਵਾਰ ਟੁੱਟ ਜਾਂਦੀ ਹੈ, ਕੀ ਇਹਦਾ ਪੱਕਾ ਇਲਾਜ ਹੋਊਗਾ ਆਲੂ?
ਬਹੁਤ ਜਲਦੀ ਇਹ ਬਣ ਕੇ ਤਿਆਰ ਹੋਊ। ਇਸ ਦੁਨੀਆ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹਦੀ ਲਾਈਫ ਹਜ਼ਾਰ ਸਾਲ ਹੋਵੇ। ਸੜਕਾਂ ਜਦੋਂ ਪਾਣੀ ਆਉਂਦਾ ਨੇਚਰਲੀ ਆ, ਉਦੋਂ ਟੁੱਟ ਜਾਂਦੀਆਂ ਨੇ। ਸੋ ਬੜੀ ਜਲਦੀ ਇਹ ਸੜਕ ਵੀ ਹੈ ਜਿਹੜੀ ਪਾਸ ਹੋ ਗਈ ਤਕਰੀਬਨ।
ਵੱਡੀ ਨਦੀ ਨੂੰ ਲੈ ਦੇਖੋਗੇ ਜੀ ਅਗਲੇ ਅ, ਬੜੇ ਸਮੇਂ ਦੇ ਵਿੱਚ ਬਹੁਤ ਨੁਕਸਾਨ ਕਰਦੀ ਆ ਰਹੀ ਹੈ ਹਰ ਵਾਰ।
ਦੇਖੋ, ਜਿਹੜੀ ਕੁਦਰਤੀ ਆਫਤ ਹੈ ਉਹ ਤੋਂ ਤਾਂ ਕਦੇ ਬਚਿਆ ਨਹੀਂ ਜਾ ਸਕਦਾ, ਪਰ ਸਰਕਾਰਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਉਹ ਤੋਂ ਬਚਾਇਆ ਜਾ ਸਕੇ। ਸੋ ਸਾਡੀ ਕੋਸ਼ਿਸ਼ ਆ ਉਹਨੂੰ ਸਾਫ਼ ਸਫਾਈ ਵੀ ਕੀਤੀ ਗਿਆ ਔਰ ਉਹਨੂੰ ਲਾਈਨਿੰਗ ਕਰਕੇ ਉਹਦਾ ਜਿਹੜਾ ਪਾਣੀ ਇਕੱਠਾ ਹੋ ਕੇ ਫਲੋ ਬਾਹਰ ਜਾਂਦਾ ਸੀ ਉਹਨੂੰ ਵੀ ਰੋਕਣ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਆ ਔਰ ਉਮੀਦ ਹੈ ਕਿ ਪਾਣੀ ਹੈ ਜਿਹੜਾ ਹੁਣ ਅਸੀਂ ਪਿੱਛੇ ਵੀ ਜਿਹੜੇ ਬਹੁਤ ਸਾਰੇ, ਕਿਉਂਕਿ ਮਹਿਕਮੇ ਨੇ ਆਪਦੇ ਤੌਰ ਤੇ ਜਿਹੜੀਆਂ ਬਹੁਤ ਸਾਰੀਆਂ ਮਸ਼ੀਨਾਂ ਖਰੀਦ ਲਈਆਂ, ਪਹਿਲਾਂ ਟੈਂਡਰ ਕਰਨੇ ਪੈਂਦੇ ਸੀ, ਹੁਣ ਉਹਦੀ ਲੋੜ ਨਹੀਂ ਹੈ। ਸੋ ਇਸ ਕਰਕੇ ਸਾਨੂੰ ਜਿੱਥੇ ਲੋੜ ਪੈਂਦੀ ਆ ਉੱਥੇ ਮਸ਼ੀਨਾਂ ਜਿਹੜੀਆਂ ਭੇਜੀਆਂ। ਠੀਕ ਹੈ।